ਨਮਸਕਾਰ ਤੇ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਲੈ ਕੇ ਆਇਆ ਗੱਲ ਪੰਜਾਬ ਦੀ। ਅੱਜ ਮੇਰੇ ਨਾਲ ਮੇਰੀ ਸਹਿਯੋਗੀ ਪਰਮ ਵੀ ਹੈ।
ਸਤਿ ਸ਼੍ਰੀ ਅਕਾਲ, ਮੈਂ ਹਾਂ ਪਰਮਜੀਤ ਕੌਰ।
ਗੱਲ ਪੰਜਾਬ ਦੀ, ਜਿਹਦੇ ਵਿੱਚ ਅਸੀਂ ਚਰਚਾ ਕਰਦੇ ਹਾਂ ਪੰਜਾਬ ਤੋਂ ਪੰਜਾਬੀਆਂ ਦੇ ਜੁੜੇ ਹੋਏ ਮੁੱਦੇ ਤੇ, ਤੇ ਅੱਜ ਉਸ ਮੁੱਦੇ ਤੇ ਚਰਚਾ ਕਰਾਂਗੇ ਜਿਹੜਾ ਸਿਆਸਤ ਨੂੰ ਲੈ ਕੇ ਅੱਜ ਕਹਿ ਸਕਦੇ ਹਾਂ ਕਿ ਵੱਡਾ ਮੁੱਦਾ ਬਣਿਆ ਹੋਇਆ ਹੈ। ਪੰਜਾਬ ਕਾਂਗਰਸ 'ਚ ਇਸ ਵੇਲੇ ਕੀ ਚੱਲ ਰਿਹਾ ਹੈ, ਕਿਉਂਕਿ ਪੰਜਾਬ ਦੀ ਕਾਂਗਰਸ ਦੀ ਇੱਕ ਸਾਬਕਾ ਮੰਤਰੀ ਨੇ ਯਾਨੀ navjot kaur sidhu ਨੇ ਜਿਹੜਾ ਹੈ ਇੱਕ ਵੱਡਾ ਇਲਜ਼ਾਮ ਜਿਹੜਾ ਲਾਇਆ ਹੈ। ਨਾ ਸਿਰਫ ਉਹਨਾਂ ਨੇ ਪਹਿਲਾਂ ਆਪਣਾ ਅਸਤੀਫਾ ਦਿੰਦੇ ਹੋਏ ਜਦੋਂ ਉਹਨਾਂ ਨੇ ਪਾਰਟੀ ਛੱਡੀ ਉਸ ਵੇਲੇ ਕਿਹਾ, ਬਲਕਿ ਜਦੋਂ ਸੋਮਵਾਰ ਨੂੰ ਇੱਕ ਵਾਰ ਫਿਰ ਉਹਨਾਂ ਨੇ ਇਲਜ਼ਾਮਾਂ ਦੀ ਝੜੀ ਲਾਤੀ।
ਬਿਲਕੁਲ, ਜਿੱਥੇ ਕਿ ਫੈਸਲੇ ਨਿੱਜੀ ਹਿੱਤਾਂ ਦੇ ਆਧਾਰ ਤੇ ਲਏ ਜਾਂਦੇ ਨੇ। navjot kaur sidhu ਦੇ ਵੱਲੋਂ ਕਾਂਗਰਸ ਛੱਡੀ ਗਈ ਤੇ ਉਸ ਤੋਂ ਬਾਅਦ ਇਲਜ਼ਾਮ ਵੀ ਲਗਾਏ ਗਏ ਨੇ। navjot kaur sidhu ਨੇ ਕਾਂਗਰਸ ਤੇ ਵੱਡੇ ਇਲਜ਼ਾਮ ਲਗਾਏ ਨੇ ਤੇ ਮਿਹਨਤੀ ਅਤੇ ਕਾਬਿਲ ਆਗੂਆਂ ਦੀ ਗੱਲ ਨਹੀਂ ਸੁਣੀ ਜਾਂਦੀ, ਸੋ ਫੈਸਲੇ ਨਿੱਜੀ ਹਿੱਤਾਂ ਦੇ ਆਧਾਰ ਤੇ ਲਏ ਜਾਂਦੇ ਨੇ। navjot kaur sidhu ਨੇ ਕਾਂਗਰਸ ਛੱਡਣ ਤੋਂ ਬਾਅਦ ਇਹ ਇਲਜ਼ਾਮ ਲਗਾਏ ਨੇ, ਵੱਡੇ ਬਿਆਨ ਦਿੱਤੇ ਨੇ ਵੱਖ-ਵੱਖ ਆਗੂਆਂ ਤੇ, ਖਾਸ ਕਰਕੇ ਜਿਹੜਾ ਕਿ ਪੰਜਾਬ ਕਾਂਗਰਸ ਪ੍ਰਧਾਨ ਨੇ ਰਾਜਾ ਵੜਿੰਗ ਨੂੰ ਭ੍ਰਿਸ਼ਟ ਆਗੂ ਕਿਹਾ ਹੈ। ਉਹਨਾਂ ਦੇ ਵੱਲੋਂ ਇਹ ਪੰਜਾਬ ਕਾਂਗਰਸ ਵਿੱਚ 5-5 ਸੀਐਮ ਦੇ ਚਿਹਰੇ ਨੇ, ਇਹ ਵੀ ਇਲਜ਼ਾਮ ਲਗਾਏ ਨੇ ਕਿ 5-5 ਸੀਐਮ ਦੇ ਚਿਹਰੇ ਨੇ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਵੀ ਨਿਸ਼ਾਨਾ ਸਾਧਿਆ। 8 ਦਸੰਬਰ 2025 ਨੂੰ ਰਾਜਾ ਵੜਿੰਗ ਨੇ ਪਾਰਟੀ ਤੋਂ ਮੁਅੱਤਲ ਕੀਤਾ ਸੀ ਤੇ ਉਸ ਤੋਂ ਬਾਅਦ ਜਿੱਥੇ ਕਿ navjot kaur sidhu ਦੇ ਵੱਲੋਂ ਟਵੀਟ ਕੀਤਾ ਗਿਆ, ਕਾਂਗਰਸ ਉਹਨਾਂ ਵੱਲੋਂ ਛੱਡ ਦਿੱਤੀ ਗਈ ਹੈ। ਸੋ ਕਾਂਗਰਸ ਤੇ ਇਹ ਵੱਡੇ ਇਲਜ਼ਾਮ ਲਗਾਏ ਗਏ ਨੇ। ਸੋ ਨਵਜੋਤ ਕੌਰ ਨੇ ਕਿਹਾ ਕਿ ਮਿਹਨਤੀ ਤੇ ਕਾਬਲ ਆਗੂਆਂ ਦੀ ਗੱਲ ਨਹੀਂ ਸੁਣੀ ਜਾਂਦੀ, ਫੈਸਲੇ ਨਿੱਜੀ ਹਿੱਤਾਂ ਦੇ ਆਧਾਰ ਤੇ ਲਏ ਜਾਂਦੇ ਨੇ congress party ਦੇ ਵਿੱਚ। ਸੋ ਵੱਡੇ ਇਲਜ਼ਾਮ ਲਗਾਏ ਗਏ ਨੇ। ਨਵਜੋਤ ਕੌਰ ਨੇ ਪਹਿਲਾਂ ਵੀ ਵੱਡੇ ਬਿਆਨ ਦਿੱਤੇ ਸੀ, ਸਬੂਤਾਂ ਦੀ ਗੱਲ ਕੀਤੀ ਸੀ ਕਿ ਉਹਨਾਂ ਕੋਲ ਸਬੂਤ ਨੇ, ਕਾਂਗਰਸ ਦੇ ਵਿੱਚ 500 ਕਰੋੜ ਦੇਣ ਵਾਲਾ ਸੀਐਮ ਬਣਦਾ ਹੈ। ਸੋ ਪੰਜਾਬ ਕਾਂਗਰਸ ਦੇ ਵਿੱਚ 5-5 ਸੀਐਮ ਦੇ ਚਿਹਰੇ ਨੇ। ਸੋ ਇਹ ਵੱਡੇ ਇਲਜ਼ਾਮ navjot kaur sidhu ਦੇ ਵੱਲੋਂ ਲਗਾਏ ਗਏ ਸੀ। ਫਿਲਹਾਲ ਜਿੱਥੇ ਕਿ ਗੱਲ ਕਰੀਏ congress party ਦੇ ਵਿੱਚ ਇਸ ਵੇਲੇ ਜਿਹੜਾ ਕਿ ਕਾਟੋ ਕਲੇਸ਼ ਚੱਲਦਾ ਆ ਰਿਹਾ ਹੈ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਉਸ ਤੋਂ ਪਹਿਲਾਂ ਹਾਈ ਕਮਾਂਡ ਦੇ ਵੱਲੋਂ ਵੀ ਜਿੱਥੇ ਕਿ ਮੀਟਿੰਗ ਵੀ ਕੀਤੀ ਗਈ ਸੀ, ਜਿੱਥੇ ਵਿੱਚ ਰਾਹੁਲ ਗਾਂਧੀ ਅਤੇ ਜਿੱਥੇ ਕਿ ਮੱਲਿਕਾਰਜੁਨ ਖੜਗੇ ਵੀ ਮੌਜੂਦ ਸਨ, ਫਟਕਾਰ ਵੀ ਲਗਾਈ ਸੀ ਕਿ ਜਿਹੜੇ ਕਿ congress party ਦੇ ਆਗੂ ਨੇ ਉਹ ਇੱਕ ਮੰਚ ਤੇ ਇਕੱਠੇ ਹੋਣ, ਪਾਰਟੀ ਨੂੰ ਮਜ਼ਬੂਤ ਕਰੋ। ਪਰ ਉੱਥੇ ਹੀ ਹੁਣ ਜਿੱਥੇ ਕਿ ਇਹ ਵੱਡੀ ਬ੍ਰੇਕਿੰਗ ਜਿੱਥੇ ਕਿ ਕੱਲ ਸਾਹਮਣੇ ਆਈ ਸੀ ਕਿ navjot kaur sidhu ਵੱਲੋਂ ਕਾਂਗਰਸ ਛੱਡ ਦਿੱਤੀ ਗਈ ਹੈ।
ਜੀ, ਤੇ ਸਾਡੇ ਨਾਲ ਪੂਰਾ ਪੈਨਲ ਇਸ ਵੇਲੇ ਜੁੜ ਚੁੱਕਿਆ ਹੈ। ਕਰਮਜੀਤ ਕੌਰ ਸੰਧੂ ਜੁੜ ਚੁੱਕੇ ਨੇ ਆਮ ਆਦਮੀ ਪਾਰਟੀ ਤੋਂ ਤੇ ਅਜੇ ਕੁਮਾਰ ਸ਼ਰਮਾ ਜੀ ਜੁੜ ਚੁੱਕੇ ਨੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਲੋਕੇਸ਼ ਨਾਰੰਗ ਜੀ ਜੁੜ ਚੁੱਕੇ ਨੇ ਬੀਜੇਪੀ ਤੋਂ। ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਮੇਰੀ ਪਿਆਰ ਵਾਲੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਸ ਸ਼ੁਰੂ ਕਰਦੇ ਹਾਂ, ਕਿਉਂਕਿ ਕਾਂਗਰਸ ਵੀ ਅਸੀਂ ਚਾਹੁੰਦੇ ਸੀ ਕਿ ਕਾਂਗਰਸ ਡਿਬੇਟ ਦਾ ਹਿੱਸਾ ਹੋਏ, ਪਰ ਕਾਂਗਰਸ ਡਿਬੇਟ ਦਾ ਹਿੱਸਾ ਅੱਜ ਫੇਰ ਨਹੀਂ ਬਣੀ ਹੈ। ਪਰ ਕਿਉਂ ਹਾਲਾਂਕਿ ਕਾਟੋ ਕਲੇਸ਼ ਤਾਂ ਉਹਨਾਂ ਦਾ ਹੀ ਹੈ, ਪਰ ਸਿਆਸੀ ਜਿਹੜਾ ਅਸਰ ਹੈ ਉਹ ਤਾਂ ਸਾਰਿਆਂ ਤੇ ਪੈਂਦਾ ਹੈ। ਤੇ ਸ਼ੁਰੂ ਕਰਦੇ ਹਾਂ ਅਸੀਂ ਆਮ ਆਦਮੀ ਪਾਰਟੀ ਤੋਂ, ਕਿਉਂਕਿ ਕਰਮਜੀਤ ਕੌਰ ਸਾਡੇ ਨਾਲ ਜੁੜੇ ਹੋਏ ਨੇ। ਕਰਮਜੀਤ ਜੀ, ਕਿਵੇਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਜਿਹੜਾ ਚੱਲ ਰਿਹਾ ਕਾਂਗਰਸ ਦੇ ਵਿੱਚ, ਖਾਸ ਕਰ ਅੱਜ ਜਿਹੜਾ ਡਿਵੈਲਪਮੈਂਟ ਹੋਇਆ, ਚਰਨਜੀਤ ਸਿੰਘ ਚੰਨੀ ਇੱਕ ਦਿਨ ਪਹਿਲਾਂ ਕਹਿੰਦੇ ਆ ਸਭ ਕੁਝ ਸੁਲਝਾ ਲਿਆ ਗਿਆ ਹੈ, ਸਾਰੀ ਗੱਲ ਹੋ ਗਈ ਹੈ, ਮੈਡਮ ਕਿੱਥੇ ਨਹੀਂ ਜਾਣਗੇ, ਪਰ ਸੰਗਰੂਰ ਅੱਜ ਜਿਹੜੀ ਤਸਵੀਰ ਨਜ਼ਰ ਆਈ ਉਹ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਸ ਤਰ੍ਹਾਂ ਹੈਗਾ ਕਿ ਕੋਈ ਵੀ ਪੋਲੀਟੀਕਲ ਪਾਰਟੀ ਦੇ ਵਿੱਚ ਕਿਸੇ ਨਵੀਂ ਪਾਰਟੀ ਨੂੰ ਜੁਆਇਨ ਕਰ ਸਕਦਾ ਹੈ। ਮੈਡਮ ਨਵਜੋਤ ਜਿਹੜੇ ਉਹਨਾਂ ਨੇ ਕਾਂਗਰਸ ਨੂੰ ਅਲਵਿਦਾ ਕਹਿਣ ਦਾ ਫੈਸਲਾ ਲਿਆ ਹੈ, ਉਹਨਾਂ ਦਾ ਨਿੱਜੀ ਫੈਸਲਾ ਮੋਹਿਤ ਜੀ, ਪਰ ਸਵਾਲ ਇੱਥੇ ਬਹੁਤ ਸਾਰੇ ਕਾਂਗਰਸ ਤੇ ਖੜੇ ਹੋ ਗਏ, ਕਿਉਂਕਿ navjot kaur sidhu ਔਰ ਉਹ ਜਿਹੜੇ ਕਪਲਸ ਨੇ ਉਹ ਬੜੇ ਲੰਬੇ ਸਮੇਂ ਤੋਂ congress party ਦੇ ਕੱਦਾਵਰ ਜਿਹੜੇ ਉਹ ਲੀਡਰ ਰਹੇ ਨੇ, ਨੇਤਾ ਰਹੇ ਨੇ, ਔਰ ਜਿਸ ਤਰੀਕੇ ਦੇ ਉਹ ਗਏ ਨੇ, ਉਹਨਾਂ ਨੇ ਪਾਰਟੀ ਛੱਡੀ, ਇਹ ਬਾਹਲੀ ਮੈਨੂੰ ਮਾਇਨੇ ਨਹੀਂ ਰੱਖਦਾ, ਕਿਉਂਕਿ ਠੀਕ ਆ ਲੀਡਰਸ ਆਪਣੇ ਆਪਣੇ ਹਿੱਤਾਂ ਵਾਸਤੇ ਪਾਰਟੀਆਂ 'ਚ ਟਿਕਦੇ ਔਰ ਜਾਂਦੇ ਨੇ ਆਉਂਦੇ ਨੇ, it's not a big deal. But problem ਕਿੱਥੇ ਆ ਕਿ navjot kaur sidhu ਨੇ ਜੋ ਕਾਂਗਰਸ ਦੇ ਨਿਸ਼ਾਨਾ ਸਾਧਦੇ ਹੋਏ ਜਿਹੜੇ ਪਿਛਲੇ ਦਿਨਾਂ 'ਚ congress party ਨੂੰ ਕਟਘਰੇ 'ਚ ਖੜਾ ਕੀਤਾ, ਉਹਨਾਂ ਦੀ ਲੀਡਰਸ਼ਿਪ ਨੂੰ ਕਟਘਰੇ 'ਚ ਖੜਾ ਕੀਤਾ, ਚਾਹੇ ਉਹਨਾਂ ਦੇ ਪਾਰਟੀ ਦੇ ਪ੍ਰਧਾਨ ਵੜਿੰਗ ਸਾਹਿਬ ਨੇ, ਚਾਹੇ ਸੀਐਮ ਦੀ ਕੁਰਸੀ ਲਈ 500-500 ਕਰੋੜ ਦੇ ਸੌਦੇ ਦੀਆਂ ਗੱਲਾਂ ਨੇ। ਸੋ ਇੱਕ ਚੀਜ਼ ਇੱਥੇ ਦੇਖਣ ਵਾਲੀ ਆ ਕਿ ਕਾਂਗਰਸ ਦਾ ਕਾਟੋ ਕਲੇਸ਼ ਖੈਰ ਪਿਛਲੇ ਕਈ ਸਾਲਾਂ ਤੋਂ, ਕਿਉਂਕਿ ਇੱਥੇ ਸਾਰੇ ਹੀ ਸੀਐਮ ਨੇ, ਸਾਰੇ ਹੀ ਪ੍ਰਧਾਨ ਨੇ, ਇਹ ਕਦੇ ਇੱਕ ਪਲੇਟਫਾਰਮ ਤੇ ਇਕਜੁੱਟ ਹੋ ਕੇ ਤਾਂ ਕਦੇ ਵੀ ਨਹੀਂ ਆਏ ਮੋਹਿਤ ਜੀ ਔਰ ਪਰਮ ਜੀ। ਲੇਕਿਨ ਇੱਥੇ ਸਵਾਲ ਜਿਹੜੇ ਖੜੇ ਹੋ ਗਏ ਨੇ ਮੋਹਿਤ ਜੀ, ਉਹ ਇਹ ਨੇ ਕਿ congress party ਜਿਹਨੇ ਕਿ ਪੰਜਾਬ 'ਚ ਸੱਤਾ ਵੀ ਕੀਤੀ ਆ, ਅੱਜ ਜਦੋਂ ਉਹਨਾਂ ਦੀ ਲੀਡਰਸ਼ਿਪ ਔਰ ਉਹਨਾਂ ਦੇ ਅੰਦਰ ਜਿਹੜੀਆਂ ਚੀਜ਼ਾਂ ਬਾਹਰ ਆ ਰਹੀਆਂ ਨੇ, ਉਹ ਲੋਕਾਂ ਦੇ ਦਿਲਾਂ 'ਚ ਸਵਾਲ ਪੈਦਾ ਕਰ ਰਹੀਆਂ ਨੇ ਕਿ ਇਹਨਾਂ ਲੋਕਾਂ ਨੇ ਆਪਣੇ ਰਾਜ ਦੇ ਦੌਰਾਨ ਕਿਸ ਤਰ੍ਹਾਂ ਦਾ ਰਾਜ ਕੀਤਾ, ਆਪਣੇ ਰਾਜ ਦੇ ਦੌਰਾਨ ਕਿਸ ਤਰ੍ਹਾਂ ਦੀ ਰਾਜਨੀਤੀ ਕੀਤੀ ਆ। ਸੋ navjot kaur sidhu ਨੇ ਜਿਹੜੇ congress party ਨੂੰ ਔਰ ਉਹਨਾਂ ਦੀ ਲੀਡਰਸ਼ਿਪ ਨੂੰ ਸਵਾਲਾਂ ਦੇ ਘੇਰੇ 'ਚ ਖੜਾ ਕਰ ਦਿੱਤਾ, ਉਹ navjot kaur sidhu ਦੇ ਅਸਤੀਫੇ ਤੋਂ ਕਿਤੇ ਜ਼ਿਆਦਾ ਵੱਡਾ ਹੈ। ਅੱਜ ਅਗਰ congress party ਦੇ ਬੁਲਾਰੇ ਆਉਂਦੇ ਤੇ ਉਹਨਾਂ ਕੋਲੋਂ ਮੈਂ ਜ਼ਰੂਰ ਪੁੱਛਦੀ ਕਿ ਤੁਹਾਡੀ ਲੀਡਰਸ਼ਿਪ ਦੇ ਅੰਦਰ, ਤੁਹਾਡੇ ਅੰਦਰ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਤੁਹਾਡੇ ਰਾਜ ਦੇ ਦੌਰਾਨ, ਤੁਸੀਂ ਪਿੱਛੇ ਜੇ ਭੱਠਲ ਦਾ ਵੀ, ਆਪਾਂ ਖੈਰ ਅੱਜ ਦਾ ਉਹ ਟੌਪਿਕ ਨਹੀਂ ਹੈ, ਮਿਸਿਸ ਭੱਠਲ ਦਾ ਵੀ ਬਿਆਨ ਜਿਹੜਾ ਆਇਆ, ਸੋ ਇਦਾਂ ਦੇ ਸੰਜੀਦਾ ਬਿਆਨ ਇੱਕ ਐਸੇ ਪੋਲੀਟੀਕਲ ਪਾਰਟੀ ਜਿਹੜੀ ਪੰਜਾਬ 'ਚ ਕਾਫੀ ਲੰਬਾ ਸਮਾਂ ਜਿਹੜਾ ਉਹ ਸੱਤਾ ਕਰਕੇ ਗਈ ਆ। ਸੋ navjot kaur sidhu ਦੇ ਬਿਆਨਾਂ ਨੂੰ ਅਗਰ ਦੇਖਿਆ ਜਾਏ ਤੇ ਕਾਂਗਰਸ ਦਾ ਆਲਮੋਸਟ ਪਿਛਲੇ ਇਲੈਕਸ਼ਨਾਂ 'ਚ ਵੀ ਤੁਸੀਂ ਦੇਖਿਆ ਹੋਣਾ ਕਿ ਆਲਮੋਸਟ ਇਹਨਾਂ ਦੀ ਲੀਡਰਸ਼ਿਪ ਦਾ ਭੋਗ ਪੈ ਗਿਆ ਸੀ, ਰਹਿੰਦੀ ਖੁੰਦੀ ਕਸਰ ਹੁਣ ਮੈਡਮ navjot kaur sidhu ਨੇ ਕੱਢ ਦਿੱਤੀ ਆ। ਔਰ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਬਹੁਤ ਜਲਦੀ ਉਹ ਕਪਲਸ ਪਾਰਟੀ ਨੂੰ ਅਲਵਿਦਾ ਕਹਿ ਕੇ ਨਵੀਂ ਪਾਰਟੀ ਜੁਆਇਨ ਕਰਨਗੇ, ਅਜੇ ਦੇਖੋ ਹੋਰ ਬਾਹਰ ਕੀ ਕੀ ਆਉਂਦਾ ਜੀ।
ਠੀਕ ਹੈ, ਲੋਕੇਸ਼ ਜੀ ਕੋਲ ਚੱਲਦਾ ਮੈਂ। ਲੋਕੇਸ਼ ਜੀ, ਕਿਉਂਕਿ ਸੁਗਬਗਾਹਟ ਇਹ ਵੀ ਚੱਲ ਰਹੀ ਹੈ ਕਿ ਜਿਹੜਾ ਸਿੱਧੂ ਕਪਲ ਹੈ ਉਹ ਬੀਜੇਪੀ ਦੇ ਨਾਲ ਵੀ ਨਜ਼ਦੀਕੀਆਂ ਵੱਧਦੇ ਪਈਆਂ ਨੇ। ਤੁਸੀਂ ਕਿਵੇਂ ਦੇਖ ਰਹੇ ਹੋ ਹੁਣ ਤੱਕ ਦਾ ਡਿਵੈਲਪਮੈਂਟ ਤੇ ਖਾਸ ਕਰ ਜਿਹੜਾ ਜਿਸ ਤਰੀਕੇ ਨਾਲ ਉਹਨਾਂ ਨੇ ਆਰੋਪ ਲਾਏ ਨੇ, ਸਿੱਧੇ ਸਿੱਧੇ ਆਰੋਪ ਲਾਏ ਨੇ ਆਪਣੇ ਹੀ ਸਾਬਕਾ ਜਿਹੜੇ ਉਹਨਾਂ ਦੇ ਪ੍ਰਧਾਨ ਸੀਗੇ, ਕਿਉਂਕਿ ਹੁਣ ਤਾਂ ਪਾਰਟੀ ਛੱਡ ਚੁੱਕੇ ਨੇ ਉਹ?
navjot kaur sidhu ਨੇ ਕਿਹਾ ਵਾ, ਇਹ ਗੱਲ ਨਿਸ਼ਚਿਤ ਤੌਰ ਤੇ ਬੜਾ ਗੰਭੀਰ ਵਿਸ਼ੇ ਆ, ਕਿਉਂਕਿ ਇਸ ਤਰ੍ਹਾਂ ਜੇ ਕੋਈ ਐਲੀਗੇਸ਼ਨ ਲਗਾ ਰਿਹਾ ਤੇ ਬਹੁਤ ਹੀ ਇਹਦੇ 'ਚ ਚਾਹੇ ਪਾਰਟੀ ਦਾ ਉਹਨਾਂ ਦਾ ਅੰਦਰੂਨੀ ਮਸਲਾ, ਪਰ ਇਹਦੀ ਇੱਕ ਡਿਟੇਲ ਜਾਂਚ ਹੋਣੀ ਚਾਹੀਦੀ ਆ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਚਾਹੀਦਾ ਵਾ ਕਿ ਇਸ ਤੇ ਮੁਕੱਦਮਾ ਦਰਜ ਕਰਕੇ ਰਾਜਾ ਵੜਿੰਗ ਦੇ ਔਰ ਸਾਰਿਆਂ ਦੇ ਖਿਲਾਫ ਇਹਨਾਂ ਦੀ ਡੀਪ ਇਨਵੈਸਟੀਗੇਸ਼ਨ ਕਰਾਵੇ, ਕਿਉਂਕਿ ਇਹ ਪਾਰਟੀ ਦਾ ਛੋਟੀ ਛੋਟੀ ਗੱਲ ਤੇ ਮੁਕੱਦਮੇ ਦਰਜ ਕਰਕੇ ਲੋਕਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਤੇ ਜੇ ਅੱਜ ਕਿਸੇ ਸੀਨੀਅਰ ਲੀਡਰ ਨੇ ਇੰਨੇ ਵੱਡੇ ਇਲਜ਼ਾਮ ਲਾਏ ਨੇ, ਤਾਂ ਭੈਣ ਜੀ ਇੱਥੇ ਬੈਠ ਕੇ ਪੋਲੀਟੀਕਲ ਬਿਆਨ ਦੇਣ ਦੀ ਬਜਾਏ ਇਹਨਾਂ ਦੀ ਸਰਕਾਰ ਨੂੰ ਉਸ ਤੇ ਕਾਰਵਾਈ ਕਰਨੀ ਚਾਹੀਦੀ ਸੀ, ਕਿ ਜਾਂਚ ਕਰਾਉਣੀ ਚਾਹੀਦੀ ਸੀ। ਪਰ ਇਹ ਨਹੀਂ ਕਰ ਰਹੇ, ਕਿਉਂਕਿ ਇਹ ਦੋਨੋਂ ਹੀ ਆਪਸ ਦੇ ਵਿੱਚ ਰਲੇ ਹੋਏ ਨੇ। congress party ਔਰ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਅਲਾਇੰਸ ਆ। ਇਹੀ ਗੱਲ navjot kaur sidhu ਜੀ ਨੇ ਵੀ ਕਹੀ ਆ ਕਿ ਇਹ ਵੜਿੰਗ ਸਾਹਿਬ ਤਾਂ ਉੱਥੇ ਜਾ ਕੇ ਸਰੈਂਡਰ ਕਰਿਆ ਇਹਨੇ ਆਮ ਆਦਮੀ ਪਾਰਟੀ ਨੂੰ ਕਿ ਮੇਰੇ ਤੇ ਪਰਚੇ ਦਰਜ ਨਾ ਕਰਿਓ। ਤੇ ਇਸੇ ਕਰਕੇ ਜੋ ਆਪਾਂ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਦੇਖਿਆ, ਜੋ ਬਾਕੀ ਜਗ੍ਹਾ ਦੇਖਿਆ, ਜੋ ਉਹਨਾਂ ਦੇ ਬੋਲ ਵਿਗੜੇ ਨੇ ਵਾਰ-ਵਾਰ, ਤੇ ਇਹ ਚੀਜ਼ਾਂ ਬਹੁਤ ਵੱਡੀ ਚੀਜ਼ਾਂ ਵੱਲ ਇਸ਼ਾਰਾ ਕਰਦੀਆਂ ਨੇ। ਦੇਖੋ, ਇੱਕ ਗੱਲ navjot kaur sidhu ਜੀ ਦੀ ਬੜੀ ਜਾਇਜ਼ ਆ ਕਿ ਜੇ ਉਹਨਾਂ ਨੇ ਪਾਰਟੀ ਦੇ ਅੰਦਰ ਰਹਿ ਕੇ ਅੰਦਰੂਨੀ ਕਰਪਸ਼ਨ ਅਗੇਂਸਟ ਆਵਾਜ਼ ਉਠਾਈ ਆ, ਤਾਂ ਐਸੀ ਆਵਾਜ਼ ਤਾਂ ਚੰਨੀ ਜੀ, ਭਰਤ ਭੂਸ਼ਣ ਆਸ਼ੂ ਜੀ, ਹੋਰ ਬਥੇਰੇ ਲੋਕ ਪਾਰਟੀ ਦੇ ਉਠਾ ਚੁੱਕੇ ਨੇ, ਤੇ ਕੱਲੀ ਕਾਰਵਾਈ navjot kaur sidhu ਤੇ ਹੀ ਕਿਉਂ? ਚਾਹੇ ਇਹਨੂੰ ਇਹ ਕਹਿ ਕੇ ਆਪਾਂ ਇਹ ਕਹਿ ਦੇਣਗੇ ਕਿ ਪਾਰਟੀ ਦਾ ਅੰਦਰੂਨੀ ਮਸਲਾ ਆ, ਪਰ ਕਿਤੇ ਨਾ ਕਿਤੇ ਇਹ ਜੋ ਵੀ ਕੁਝ ਹੋ ਰਿਹਾ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਯੋਗਦਾਨ ਆ। ਕਿਉਂਕਿ ਆਮ ਆਦਮੀ ਪਾਰਟੀ, ਜਦੋਂ ਤੁਹਾਨੂੰ ਯਾਦ ਹੋਏਗਾ, ਇਹੀ ਭਗਵੰਤ ਮਾਨ ਸਾਹਿਬ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਬੱਸਾਂ ਦੀ ਬੋਡੀਆਂ ਦੀ ਜਾਂਚ ਕਰਾਵਾਂਗੇ। ਅੱਜ 4.5 ਸਾਲ ਹੋ ਗਏ, ਬੱਸਾਂ ਦੀ ਬੋਡੀਆਂ ਦੀ ਜਾਂਚ ਨਹੀਂ ਹੋਈ। ਤੇ ਇਹ ਬਹੁਤ ਵੱਡਾ ਇੱਕ ਸਕੈਮ ਆ ਜਿਹਦੇ ਅੰਤਰਗਤ ਇਹ ਸਾਰਾ ਕੁਝ ਹੋ ਰਿਹਾ ਵਾ, ਔਰ ਆਮ ਆਦਮੀ ਪਾਰਟੀ ਇਹਦੇ 'ਚ ਪੂਰੀ ਜ਼ਿੰਮੇਵਾਰ ਆ, ਕਿਉਂਕਿ ਵੜਿੰਗ ਸਾਹਿਬ ਉਹਨਾਂ ਦੀ ਸਪੋਰਟ ਕਰਦੇ ਨੇ, ਇਸ ਕਰਕੇ ਸਾਰਾ ਕੁਝ ਹੋ ਰਿਹਾ। ਔਰ ਨਿਸ਼ਚਿਤ ਤੌਰ ਤੇ ਮੈਂ ਕਹੂੰਗਾ ਕਿ ਚਾਹੇ ਅੱਜ ਕਾਂਗਰਸ ਦੇ ਇੱਥੇ ਪੈਨਲਿਸਟ ਡਿਬੇਟ 'ਚ ਪਾਰਟੀਸਪੇਟ ਨਹੀਂ ਕਰ ਰਹੇ, ਪਰ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਵਕਤਾ ਨੇ, ਭੈਣ ਜੀ ਨੇ, ਉਹਨਾਂ ਨੂੰ ਤੁਹਾਡੇ ਚੈਨਲ ਤੇ ਜ਼ਿੰਮੇਵਾਰੀ ਨਾਲ ਇਹ ਕਹਿ ਕੇ ਜਾਣਾ ਚਾਹੀਦਾ ਕਿ ਅਸੀਂ ਇਸ ਮਸਲੇ ਦੀ ਪੂਰੀ ਜਾਂਚ ਕਰਾਵਾਂਗੇ, FIR ਦਰਜ ਕਰਾਂਗੇ ਤੇ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਸ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਨਾਰੰਗ ਸਾਹਿਬ, ਮੈਂ ਇੱਕ ਹੋਰ ਚੀਜ਼ ਪੁੱਛੀ ਸੀ ਤੁਹਾਨੂੰ ਕਿ ਮੈਂ ਪੂਰਾ ਸਮਾਂ ਦਿਆ ਤਾਂ ਤੁਹਾਨੂੰ ਗੱਲ ਕਰਨ ਲਈ, ਇੱਕ ਛੋਟੀ ਜਿਹੀ ਚੀਜ਼ ਕਿ ਕਿਤੇ ਨਜ਼ਦੀਕੀਆਂ ਤਾਂ ਸਿੱਧੂ ਕਪਲ ਨਾਲ ਨਹੀਂ ਵਧ ਰਹੀਆਂ ਕਾਂਗਰਸ ਬੀਜੇਪੀ ਦੀਆਂ ਕਾਂਗਰਸ ਤੋਂ ਨਾਰਾਜ਼ਗੀ ਤੋਂ ਬਾਅਦ?
ਨਹੀਂ ਨਹੀਂ, ਐਸਾ ਕੁਝ ਨਹੀਂ ਹੈ। ਦੇਖੋ, ਉਹ ਉਹਨੂੰ ਆਪਣੇ ਆਪ ਹੀ ਪਾਰਟੀ ਛੱਡ ਕੇ ਗਏ ਸੀ। 10 ਸਾਲ ਤੋਂ ਜ਼ਿਆਦਾ ਸਮਾਂ ਉਹਨਾਂ ਨੂੰ ਕਾਂਗਰਸ ਦੇ ਵਿੱਚ ਹੋ ਗਿਆ। ਨਾ ਅਸੀਂ ਉਦੋਂ ਉਹਨਾਂ ਨੂੰ ਛੱਡਣ ਨੂੰ ਕਿਹਾ ਸੀਗਾ, ਅਸੀਂ ਤਾਂ ਨਵਜੋਤ ਸਿੰਘ ਸਿੱਧੂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਨਾਲ ਨਵਾਜਿਆ ਸੀਗਾ। ਉਹ ਉਹਨਾਂ ਦਾ ਆਪਣਾ ਸੋਚ ਸੀਗੀ ਵੀ ਉਹਨਾਂ ਨੂੰ congress party ਵਧੀਆ ਲੱਗੀ। ਹੁਣ ਉਸ congress party ਨੂੰ ਉਹ ਭ੍ਰਸ਼ਟ ਕਹਿ ਰਹੇ ਨੇ, ਸਭ ਤੋਂ ਜ਼ਿਆਦਾ ਕਰਪਟ ਕਹਿ ਰਹੇ ਨੇ, ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਿਸ਼ਚਿਤ ਤੌਰ ਤੇ ਉਹਨਾਂ ਦੇ ਲਈ ਕੋਈ ਜਗ੍ਹਾ ਨਹੀਂ ਹੈ। ਪਰ ਜਿਹੜੀ ਮੈਂ ਤੁਹਾਡੇ ਚੈਨਲ ਦੇ ਰਾਹੀਂ ਡਿਮਾਂਡ ਰੱਖ ਰਿਹਾ, ਮੈਂ ਚਾਹੂੰਗਾ ਕਿ ਆਮ ਆਦਮੀ ਦੇ ਪ੍ਰਵਕਤਾ ਇਸ ਤੇ ਕਹਿਣ ਕਿ ਅਸੀਂ ਇਹਦੀ ਜਾਂਚ ਕਰਾਵਾਂਗੇ ਤੇ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਸ ਤੇ ਕਾਰਵਾਈ ਹੋਏਗੀ।
ਠੀਕ ਹੈ ਸਰ, ਮੈਂ ਨੋਟ ਡਾਊਨ ਕਰ ਲਿਆ। ਕਰਮਜੀਤ ਜੀ ਕੋਲ ਆਵਾਂਗਾ ਤਾਂ ਮੈਂ ਜ਼ਰੂਰ ਇਹ ਸਵਾਲ ਪੁੱਛਾਂਗਾ। ਕਰਮਜੀਤ ਜੀ, ਤੁਸੀਂ ਵੀ ਨੋਟ ਡਾਊਨ ਕਰਕੇ ਰੱਖੋ, ਕਿਉਂਕਿ ਅਜੇ ਜੀ ਕੋਲ ਮੇਰਾ ਜਾਣ ਦਾ ਸਮਾਂ ਹੋ ਗਿਆ। ਅਜੇ ਜੀ ਬੜੇ ਦੇਰ ਤੋਂ ਵਾਰੀ ਦਾ ਇੰਤਜ਼ਾਰ ਕਰ ਰਹੇ। ਅਜੇ ਜੀ, ਇਸ ਮੁੱਦੇ ਤੇ ਅਸੀਂ ਕਈ ਵਾਰ ਚਰਚਾ ਕੀਤੀ ਹੈ, ਤੁਸੀਂ ਤੇ ਮੈਂ ਜਦੋਂ ਵੀ ਡਿਬੇਟ 'ਚ ਮਿਲਦੇ ਹਾਂ ਇਸ ਗੱਲ ਤੇ ਚਰਚਾ ਕਰਦੇ ਹਾਂ, ਪਰ ਕਾਂਗਰਸ 'ਚ ਅਸਲ 'ਚ ਸਮਝਣਾ ਇਸ ਕਰਕੇ ਕਿਉਂਕਿ ਪੰਜਾਬ ਦੀ ਕਾਂਗਰਸ, ਪੰਜਾਬ 'ਚ ਕਾਂਗਰਸ ਵਿਪਕਸ਼ੀ ਦਲ ਆ, ਮੁੱਖ ਵਿਪਕਸ਼ੀ ਦਲ ਹੈ, ਪਰ ਬਾਵਜੂਦ ਉਹਦੇ ਜਿਹੜੀ ਤਸਵੀਰ ਨਿਕਲ ਕੇ ਆ ਰਹੀ ਹੈ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਖਾਸ ਕਰ ਜਦੋਂ ਚਰਨਜੀਤ ਸਿੰਘ ਚੰਨੀ ਵਾਲੀ ਲੜਾਈ ਹੁੰਦੀ ਹੈ ਉਹ ਸਾਹਮਣੇ ਆਂਦੀ ਹੈ, ਰਾਜਾ ਵੜਿੰਗ ਕਹਿੰਦੇ ਅਸੀਂ ਸਰ ਦਾ ਤਾਜ ਬਣਾਇਆ ਦਲਿਤਾਂ ਨੂੰ, ਪਰ ਦੂਜੀ ਤਰਫ ਚੰਨੀ ਕੁਝ ਹੋਰ ਕਹਿ ਰਹੇ ਹੁੰਦੇ ਨੇ, ਐਮਪੀ ਨੇ, ਰਾਜ ਲੋਕ ਸਭਾ ਦੇ ਚੁਣੇ ਹੋਏ ਨੁਮਾਇੰਦੇ ਨੇ, ਕਹਿੰਦੇ ਨੇ, ਤੇ ਉੱਥੋਂ ਵੀ ਖਬਰ ਆਂਦੀ ਹੈ ਸੋਰਸਿਸ ਦੇ ਹਵਾਲੇ ਕਿ ਰਾਹੁਲ ਗਾਂਧੀ ਨਾਰਾਜ਼ ਨੇ ਉਹਨਾਂ ਤੋਂ। ਹੁਣ ਮੈਡਮ ਡਾਕਟਰ ਕੌਰ ਵੀ ਜਿਹੜੀ ਹੈ ਨਾ, ਨਵਜੋਤ ਕੌਰ ਵੀ ਹੈ, ਉਹਨਾਂ ਨੇ ਤਾਂ ਇੱਕ ਲੰਬੀ ਲਿਸਟ ਕੱਢਤੀ ਹੈ ਰਾਜਾ ਵੜਿੰਗ ਦੇ ਖਿਲਾਫ।
ਮੋਹਿਤ ਜੀ, ਤੁਹਾਨੂੰ, ਪਰਮਜੀਤ ਕੌਰ ਮੈਮ ਤੁਹਾਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਸਰ।
ਸਤਿ ਸ੍ਰੀ ਅਕਾਲ।
ਜੀ ਮੋਹਿਤ ਜੀ, ਦੇਖੋ, ਕਾਂਗਰਸ ਦਾ ਜਿਹੜਾ ਕਾਟੋ ਕਲੇਸ਼ ਹੈ ਜਾਂ ਘਮਾਸਾਨ ਹੈ, ਬਹੁਤ ਪੁਰਾਣਾ ਹੈ। ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਸੀ, ਨੰਬਰ ਆਫ ਟਾਈਮਸ ਇਸ ਟੌਪਿਕ ਤੇ ਡਿਸਕਸ ਕੀਤਾ ਹੈ, ਲੇਕਿਨ ਤੁਸੀਂ ਦੇਖੋ ਕਿ ਉਸ ਟੌਪਿਕ ਨੂੰ ਕੀਤੇ ਨੂੰ ਵੀ ਸਾਨੂੰ ਇੱਕ ਮਹੀਨੇ ਤੋਂ ਜ਼ਿਆਦਾ ਸਮੇਂ ਦਾ ਉਹ ਬੀਤ ਗਿਆ। ਉਹਦੇ ਬਾਵਜੂਦ ਅੱਜ ਦੇ ਟਾਈਮ ਦੇ ਵਿੱਚ ਦੇਖੋ, ਕਾਂਗਰਸ ਦਾ ਕਾਟੋ ਕਲੇਸ਼ ਜਿਹੜਾ ਨਹੀਂ ਮੁੱਕਦਾ ਪਿਆ। ਤੁਸੀਂ ਇਹ ਕਾਟੋ ਕਲੇਸ਼ ਕੱਲਾ ਜਿਹੜਾ ਪੰਜਾਬ 'ਚ ਨਹੀਂ ਹੈ, ਇਹ ਕਾਟੋ ਕਲੇਸ਼ ਇਹਨਾਂ ਦਾ ਨੈਸ਼ਨਲ ਲੈਵਲ ਤੇ ਵੀ ਹੈ।
ਕਾਂਗਰਸ ਆਂਦੀ ਵੀ ਨਹੀਂ, ਸੱਦਾ ਦੋ ਆਂਦੀ ਨਹੀਂ।
ਜਿਵੇਂ ਮੈਂ ਉਹ ਡਿਬੇਟਸ ਤੇ ਵੀ ਨਹੀਂ ਆਂਦੀ। ਦੇਖੋ, ਬਿਹਾਰ ਦੀ ਇਲੈਕਸ਼ਨ ਹੋਈ ਹੈ, ਉੱਥੇ ਕਾਂਗਰਸ ਦਾ ਕਾਟੋ ਕਲੇਸ਼ ਕਰਕੇ ਕੀ ਰਿਜ਼ਲਟ ਆਏ ਨੇ। ਹੋਰ ਵੀ ਕਈ ਜਗ੍ਹਾ ਤੇ, ਇੱਥੋਂ ਤੱਕ ਮੋਹਿਤ ਜੀ ਕਿ ਐਲਓਪੀ ਦੀ ਪੋਜੀਸ਼ਨ ਜਿਹੜੀ ਰਾਹੁਲ ਗਾਂਧੀ ਕੋਲ ਹੈ, ਉਹਨੂੰ ਵੀ ਚੈਲੰਜ ਕਰਤਾ ਹੈ ਸਾਊਥ ਦੇ ਇੱਕ ਕਾਂਗਰਸ ਦੇ ਐਮਐਲਏ ਨੇ ਕਿ ਪ੍ਰਿਯੰਕਾ ਗਾਂਧੀ ਨੂੰ ਇਹਦੀ ਬਾਗਡੋਰ ਜਿਹੜੀ ਦੇ ਦੇਣੀ ਚਾਹੀਦੀ ਹੈ। ਇਸ ਡਾਊਨ ਦਾ ਲਾਈਨ ਜਾਂ ਉੱਪਰੋਂ ਥੱਲੇ ਪੂਰੇ ਦਾ ਪੂਰਾ ਹੀ ਕਲੇਸ਼ ਹੋਇਆ ਹੈ। ਤੇ ਦੇਖੋ, ਚਾਹੇ ਪਿਛਲੇ ਸਮੇਂ 'ਚ ਰਾਜਾ ਵੜਿੰਗ ਦੀ ਬਿਆਨਬਾਜ਼ੀ ਹੈ, ਚਾਹੇ ਸਰਦਾਰ ਮਰਹੂਮ ਬੂਟਾ ਸਿੰਘ ਜੀ ਬਾਰੇ ਹੋਵੇ, ਚਾਹੇ ਗਿਆਨੀ ਜੈਲ ਸਿੰਘ ਜੀ ਬਾਰੇ ਹੋਵੇ, ਚਾਹੇ ਦੋ ਸਰਦਾਰ ਛੋਟੇ ਛੋਟੇ ਬੱਚੇ ਸੀ, ਉਹਨਾਂ ਦੇ ਕੇਸਾਂ ਨੂੰ ਹੱਥ ਲਾ ਕੇ ਉਹਨਾਂ ਨੇ ਇੱਕ ਟਵੀਟ ਕਰਤਾ ਸੀਗਾ। ਮਤਲਬ ਨੰਬਰ ਆਫ ਟਾਈਮ ਜਿਹੜਾ ਉਹ ਕੰਟਰੋਵਰਸੀ ਦੇ ਵਿੱਚ ਕਾਂਗਰਸ ਰਹਿੰਦੀ ਹੈ, ਉਹ ਇੱਕ ਅਲੱਗ ਚੀਜ਼ ਹੈ। ਲੇਕਿਨ ਜਿਹੜੀ ਕਾਂਗਰਸ ਦੀ ਆਪਣੀ ਕਾਟੋ ਕਲੇਸ਼ ਹੈ, ਉਹਦੇ ਵਿੱਚ ਕੀ ਹੈਗਾ ਕਿ ਮੈਂ ਨਾ ਮਾਨੂੰ, ਮਤਲਬ ਪੰਜ ਚਿਹਰੇ ਨੇ, ਉਹ ਕਹਿੰਦਾ ਜੀ ਮੈਂ ਸੀਐਮ ਦਾ ਚਿਹਰਾ ਹੈ, ਉਹ ਤਾਂ ਪਲੇਟਫਾਰਮ ਤੇ ਜਾ ਕੇ ਕਹਿ ਦਿੰਦੇ ਨੇ। ਹਾਲਾਂਕਿ ਬਘੇਲ ਸਾਹਿਬ ਨੇ, ਖੜਗੇ ਸਾਹਿਬ ਨੇ, ਰਾਹੁਲ ਗਾਂਧੀ ਨੇ ਹੋਰ ਵੀ ਇਹਨਾਂ ਦੀ ਕੋਈ ਲੀਡਰਸ਼ਿਪ ਵੱਡੀ ਆਈ ਸੀਗੀ, ਉਹਨਾਂ ਨੇ ਇਹਨਾਂ ਨੂੰ ਫਟਕਾਰ ਲਗਾਈ ਹੈ, ਲੇਕਿਨ ਉਹਦੇ ਬਾਵਜੂਦ ਵੀ ਦੇਖੋ ਦਬੇ ਸੁਰਾਂ ਦੇ ਵਿੱਚ ਅਜੇ ਵੀ ਲੋਕ ਆਪਣੇ ਆਪ ਨੂੰ ਕਹਿੰਦੇ ਸੀਐਮ ਦਾ ਚਿਹਰਾ। ਹੁਣ ਉਹਦੇ ਤੇ ਸੋਨੇ ਤੇ ਸੁਹਾਗਾ ਦਾ ਜਿਹੜਾ ਮੋਹਿਤ ਜੀ ਕੰਮ ਕੀਤਾ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਨੇ ਕੀਤਾ। ਜੇ ਤੇ ਨਵਜੋਤ ਕੌਰ ਸਿੱਧੂ ਕਹਿੰਦੀ ਸਾਨੂੰ ਸੀਐਮ ਦਾ ਚਿਹਰਾ ਤੁਸੀਂ ਬਣਾ ਦਿੰਦੇ ਹੋ ਜਾਂ ਸਾਨੂੰ ਪੰਜਾਬ ਦੀ ਪ੍ਰਧਾਨਗੀ ਤੁਸੀਂ ਦੇ ਦਿੰਦੇ ਹੋ, ਫਿਰ ਤਾਂ ਸਭ ਕੁਝ ਠੀਕ ਹੈ। ਅਦਰਵਾਈਜ਼ ਕਾਂਗਰਸ ਦੇ ਵਿੱਚ 500 ਕਰੋੜ ਰੁਪਏ ਸੀਐਮ ਦੀ ਚੇਅਰ ਵਾਸਤੇ ਦਿੱਤਾ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਨਵਜੋਤ ਕੌਰ ਸਿੱਧੂ ਤੇ ਕਾਰਵਾਈ ਹੋਣੀ ਚਾਹੀਦੀ ਕਿ ਉਹਨਾਂ ਨੇ ਕਿਸੇ ਤੇ ਐਲੀਗੇਸ਼ਨ ਲਗਾਇਆ, ਜੋ ਵੀ ਕੀਤਾ ਉਹਦੇ ਪ੍ਰੂਫ ਤਾਂ ਹੋਣਗੇ ਨਾ ਉਹਨਾਂ ਕੋਲ, ਉਹਦੇ ਵਾਸਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਦੂਸਰੀ ਚੀਜ਼ ਇਹ ਹੈ ਕਿ ਨਵਜੋਤ ਕੌਰ ਸਿੱਧੂ ਨੂੰ ਜਦੋਂ ਰਾਜਾ ਵੜਿੰਗ ਨੇ ਆਊਟ ਕੀਤਾ ਆਪਣੀ ਟੀਮ ਚੋਂ, ਅੱਜ ਕਹਿ ਰਹੇ ਕਿ ਮੈਂ ਖੁਦ ਹੀ ਕਾਂਗਰਸ ਛੱਡ ਦਿੱਤੀ ਹੈ। ਉਸ ਤੋਂ ਪਹਿਲਾਂ ਉਹਨਾਂ ਨੇ ਤੋਗੜੀਆ ਸਾਹਿਬ ਦੇ ਨਾਲ ਵੀ ਇੱਕ ਚਿੱਠੀ ਦੇ ਨਾਲ ਕੋਸ਼ਿਸ਼ ਕੀਤੀ ਵਾਰਤਾ ਕਰਨ ਦੀ। ਉਸ ਤੋਂ ਇਲਾਵਾ ਉਹਨਾਂ ਨੇ ਬੀਜੇਪੀ ਦੇ ਸੰਪਰਕ ਵਿੱਚ ਵੀ ਜਿਹੜੇ ਸੀਨੀਅਰ ਲੀਡਰ ਨੇ ਉਹਨਾਂ ਤੱਕ ਵੀ ਅਪਰੋਚ ਕੀਤੀ ਹੈ, ਲੇਕਿਨ ਕਿਤੇ ਨਾ ਕਿਤੇ ਉਹ congress party ਨੂੰ ਜਿਹੜੀ ਉਹ ਢਾਹ ਲਾਉਂਦੇ ਪਏ ਨੇ, ਉਹਦਾ ਆਉਣ ਵਾਲੇ 2027 ਇਲੈਕਸ਼ਨ 'ਚ ਮੋਹਿਤ ਜੀ ਇਹਨਾਂ ਨੂੰ ਬਹੁਤ ਵੱਡਾ ਇੰਪੈਕਟ ਪਏਗਾ। ਤੁਸੀਂ ਬਾਈਪੋਲ ਦੇਖ ਲਓ ਤਰਨਤਾਰਨ ਦੀ, congress party ਦੀ ਜ਼ਮਾਨਤ ਜ਼ਬਤ ਹੋ ਗਈ। ਤੁਸੀਂ ਲੁਧਿਆਣਾ ਬਾਈਪੋਲ ਦੇਖ ਲਓ, ਆਸ਼ੂ ਦੀ ਰਾਜੇ ਵੜਿੰਗ ਨਾਲ, ਐਲਓਪੀ ਬਾਜਵੇ ਦੀ ਜਾਂ ਸੁਖਜਿੰਦਰ ਰੰਧਾਵਾ ਦੀ, ਆਪਸ 'ਚ ਦੇਖੋ ਤੁਸੀਂ ਕਿਸ ਤਰ੍ਹਾਂ ਦੀ ਕੈਮਿਸਟਰੀ ਸੀ, ਕੋਈ ਇੱਕ ਦੂਜੇ ਦੇ ਨਾਲ ਖੜੇ ਹੋਣ ਨੂੰ ਤਿਆਰ ਨਹੀਂ ਸੀਗਾ। ਸੋ ਕਾਂਗਰਸ ਦੀ ਜਿਹੜੀ ਢਾਹਬਾਜ਼ੀ ਹੈ ਅੰਦਰੋਂ ਹੀ ਸ਼ੁਰੂ ਹੋਈ ਹੈ ਔਰ ਇਹਦਾ ਇਹਨਾਂ ਨੂੰ 2027 ਵਿੱਚ ਬਹੁਤ ਵੱਡਾ ਜਿਹੜਾ ਜੁਰਮਾਨਾ ਭਰਨਾ ਪਏਗਾ। ਔਰ ਜਿਹੜੇ ਮੈਡਮ ਆਮ ਆਦਮੀ ਪਾਰਟੀ ਵਾਲੇ ਸੰਧੂ ਮੈਡਮ ਗੱਲ ਕਰ ਰਹੇ ਨੇ, ਇਹਨਾਂ ਨੂੰ ਹੁਣ ਪੁੱਛੋ ਇਸ ਮੌਜੂਦਾ ਸਟੇਟ ਦੇ ਵਿੱਚ ਇਹਨਾਂ ਦੀ ਸਰਕਾਰ ਆ, ਰੀਸੈਂਟਲੀ ਜਿਹੜੀ ਚੰਡੀਗੜ੍ਹ ਦੀ ਚੋਣ ਹੋਈ ਹੈ ਉੱਥੇ ਅਲੱਗ-ਅਲੱਗ ਪਾਰਟੀਆਂ ਦੋਵੇਂ ਲੜੀਆਂ ਨੇ ਉੱਥੇ ਜਾ ਕੇ, ਔਰ ਕਦੀ ਬਾਹਰ ਚੱਲ ਜਾਣ ਪੰਜਾਬ ਤੋਂ ਤੇ ਇੰਡੀ ਗਠਬੰਧਨ ਦਾ ਹਿੱਸਾ ਨੇ। ਸੋ ਇਹਨਾਂ ਦਾ ਜ਼ਿੰਮੇਵਾਰੀ ਬਣਦੀ ਹੈ ਕਿ ਸੀਐਮ ਭਗਵੰਤ ਮਾਨ ਸਾਹਿਬ ਜਿਹੜੇ ਇਹਨਾਂ ਦੇ ਐਕਸ਼ਨ ਲੈਣ ਕਿ ਜਿਹੜੇ ਨਵਜੋਤ ਕੌਰ ਸਿੱਧੂ ਜਿਹੜੇ ਕਰਪਸ਼ਨ ਦੇ ਇਲਜ਼ਾਮ ਲਗਾਉਂਦੀ ਪਈ ਆ, ਜਿਹੜੀ ਟਵੀਟ ਕਰਕੇ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਸਭ ਤੋਂ ਕਰਪਟ ਜਿਹੜਾ ਪ੍ਰਧਾਨ ਹੈ ਕਾਂਗਰਸ ਦਾ ਰਾਜਾ ਵੜਿੰਗ ਹੈ, ਔਰ ਬਾਕੀ ਜਿਹੜੇ ਉਹਨਾਂ ਦੇ ਸੀਨੀਅਰ ਲੀਡਰ ਉਹਨਾਂ ਤੇ ਵੀ ਉਹਨੇ ਐਲੀਗੇਸ਼ਨ ਲਗਾਏ ਨੇ। ਇਹਦੀ ਮੈਂ ਸੰਧੂ ਮੈਡਮ ਨੂੰ ਰਿਕੁਐਸਟ ਕਰਾਂਗੀ, ਤੁਹਾਡੀ ਪਾਰਟੀ ਆ, ਜਿੱਦਾਂ ਤੁਸੀਂ ਬਾਜਵਾ ਸਾਹਿਬ ਦੇ ਬੰਬਾਂ ਵਾਲੇ ਬਿਆਨ ਦੇ ਉੱਪਰ ਇਮੀਡੀਏਟਲੀ ਐਕਸ਼ਨ ਲਿਆ ਸੀਗਾ, ਇਹਦੇ ਤੇ ਵੀ ਐਕਸ਼ਨ ਲਓ ਤਾਂ ਕਿ ਪਤਾ ਲੱਗੇ ਕਿ ਕਾਂਗਰਸ ਦੀ।
ਜੀ ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਹੁਣ ਆਮ ਆਦਮੀ ਪਾਰਟੀ ਤੇ ਇਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਬਾਹਰ ਤਾਂ ਜਿੱਥੇ ਕਿ ਪੰਜਾਬ ਤੋਂ ਬਾਹਰ ਤਾਂ ਜਿਹੜਾ ਕਿ ਗੱਠਜੋੜ ਕਰ ਲੈਂਦੀ ਹੈ, ਲੇਕਿਨ ਕਾਂਗਰਸ ਦੇ ਨਾਲ ਜਿੱਥੇ ਕਿ ਪੰਜਾਬ ਦੇ ਵਿੱਚ ਨਹੀਂ ਹੈ, ਲੇਕਿਨ ਹਜੇ ਕਹਿ ਰਹੇ ਕਿ ਆਪਸ ਦੇ ਵਿੱਚ ਜਿਹੜੇ ਕਿ ਗੱਠਜੋੜ ਜ਼ਰੂਰ ਕੀਤਾ ਹੋਇਆ ਲੁਕ ਛੁਪ ਕੇ, ਕੀ ਕਹਿਣਾ ਚਾਹੋਗੇ?
ਸੋ ਬਿਲਕੁਲ, ਸਭ ਤੋਂ ਪਹਿਲਾਂ ਤਾਂ ਲੋਕੇਸ਼ ਜੀ ਨੇ ਐਕਸ਼ਨ ਦੀ ਗੱਲ ਕੀਤੀ ਹੈ। ਮੈਂ ਦੱਸਣਾ ਚਾਹੂੰਗੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਦੇਸ਼ ਹਿੱਤ ਲਈ ਜਾਂ ਪੰਜਾਬ ਦੇ ਹਿੱਤ ਦਾ ਕੋਈ ਵੀ ਫੈਸਲਾ ਨਹੀਂ ਲੈਂਦਾ, ਉਹਦੇ ਤੇ ਐਕਸ਼ਨ ਹੁਣ ਤੱਕ ਵੀ ਹੁੰਦੇ ਆਏ ਔਰ ਅੱਗੇ ਵੀ ਹੁੰਦੇ ਰਹਿਣਗੇ।
ਜੀ
ਸੋ ਕਿਹਦੇ ਤੇ ਐਕਸ਼ਨ ਲੈਣਾ ਔਰ ਕਿੱਦਾਂ ਲੈਣਾ, ਉਹ ਤੁਸੀਂ ਬੇਫਿਕਰ ਰਹੋ। ਲੇਕਿਨ ਮੈਂ ਲੋਕੇਸ਼ ਜੀ ਨੂੰ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਮਿਸਿਸ ਸਿੱਧੂ ਨੇ, ਉਹ ਤਾਰੀਫ ਆਮ ਆਦਮੀ ਪਾਰਟੀ ਦੀ ਨਹੀਂ, ਤੁਹਾਡੇ ਧਿਆਨ 'ਚ ਲਿਆ ਦੇਵਾਂ, ਉਹ ਬੀਜੇਪੀ ਦੇ ਕਰ ਰਹੇ ਨੇ। ਸੋ ਜਿਨ੍ਹਾਂ ਦੇ ਤੁਸੀਂ ਅੱਜ ਐਕਸ਼ਨ ਲੈਣ ਨੂੰ ਕਹਿ ਰਹੇ, ਇਦਾਂ ਨਾ ਹੋ ਜੇ ਵੀ ਕੱਲ ਨੂੰ ਤੁਸੀਂ ਉਹਨਾਂ ਨੂੰ ਛੁਡਾਉਣ ਵਾਸਤੇ ਤੁਹਾਡੀ ਬੀਜੇਪੀ ਦੀ ਪੂਰੀ ਲੌਬੀ ਪੰਜਾਬ 'ਚ ਫਿਰ ਜਦੋਜਹਿਦ ਕਰਨ ਲੱਗ ਜੇ, ਕਿਉਂਕਿ ਜਿੱਦਾਂ ਦੇ ਉਹਨਾਂ ਦੇ ਬਿਆਨ ਆ ਰਹੇ ਨੇ, ਮੈਨੂੰ ਲੱਗਦਾ ਕਿ ਬੜੀ ਜਲਦੀ ਜਿਸ ਤਰੀਕੇ ਨਾਲ ਉਹ ਬੀਜੇਪੀ ਦੀਆਂ ਤਾਰੀਫਾਂ ਦੇ ਪੁੱਲ ਬੰਨ੍ਹ ਰਹੇ ਨੇ, ਬੜੀ ਜਲਦੀ ਹੋ ਸਕਦਾ ਉਹ ਤੁਹਾਡੇ ਖੇਮੇ 'ਚ ਨਜ਼ਰ ਆਉਣ। ਦੂਸਰੀ ਇਹਨਾਂ ਨੇ ਕਿਹਾ ਆਪਣੇ ਜਿਹੜੇ ਅਕਾਲੀ ਦਲ ਦੇ ਬੁਲਾਰੇ ਨੇ, ਸੋ ਅਜੇ ਜੀ ਇਸ ਤਰ੍ਹਾਂ ਹੈਗਾ, ਦੇਖੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਤੁਹਾਨੂੰ ਤਾਂ ਬੜਾ ਚੰਗੀ ਤਰ੍ਹਾਂ ਪਤਾ ਹੈ ਕਿ ਅਸੀਂ ਜਿਹੜੀਆਂ ਚੀਜ਼ਾਂ ਤੇ ਐਕਸ਼ਨ ਲੈਣਾ ਹੁੰਦਾ ਉਹਨਾਂ ਤੇ ਐਕਸ਼ਨ ਵੀ ਲਈਦਾ ਔਰ ਅਸੀਂ ਜੇਲ੍ਹਾਂ 'ਚ ਵੀ ਪਾਈਦਾ ਜਿਹੜੇ ਵਿਰੋਧੀ ਨੇ ਔਰ ਜਿਨ੍ਹਾਂ ਨੇ ਕੁਝ ਗਲਤ ਕੀਤਾ ਪੰਜਾਬ ਨਾਲ, ਔਰ 7-7 ਮਹੀਨੇ ਦੀਆਂ ਜ਼ਮਾਨਤਾਂ ਤੋਂ ਜ਼ਮਾਨਤਾਂ ਨਹੀਂ ਮਿਲਦੀਆਂ, 7-7 ਮਹੀਨੇ ਜੇਲ੍ਹਾਂ 'ਚ ਰਹਿ ਕੇ ਬਾਹਰ ਆਉਂਦੇ ਨੇ।
ਜੀ।
ਸੋ ਤੁਸੀਂ ਐਕਸ਼ਨ ਦੀ ਚਿੰਤਾ ਨਾ ਕਰੋ, ਪੰਜਾਬ 'ਚ ਕਿਤੇ ਵੀ ਕੁਝ ਗਲਤ ਹੋਏਗਾ, ਕਾਨੂੰਨ ਦੇ ਖਿਲਾਫ ਹੋਏਗਾ, ਤਾਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਗਵਰਨਮੈਂਟ ਪੰਜਾਬ, ਉਹਦੇ ਤੇ ਡਾਹ ਕੇ ਐਕਸ਼ਨ ਲਏਗੀ।
ਠੀਕ ਹੈ ਅਜੇ ਜੀ, ਮੈਂ ਆਨਾ ਤੁਹਾਡੇ ਕੋਲ। ਲੋਕੇਸ਼ ਜੀ, ਜਵਾਬ ਦੇ ਦਿਓ। ਲੋਕੇਸ਼ ਜੀ, ਉਹੀ ਗੱਲ ਪੁੱਛ ਰਹੇ ਨੇ ਮੈਡਮ ਕਿ ਉਹ ਕਹਿ ਰਹੇ ਨੇ ਕਿ ਐ ਨਾ ਹੋਏ ਕਿ ਕੱਲ ਤੋਂ ਤੁਸੀਂ ਉਹਨਾਂ ਦੇ ਨਾਲ ਖੜੇ ਹੋਏ ਹੋ ਤੇ ਤਾਂ ਉਹਨਾਂ ਨੂੰ ਡਿਫੈਂਡ ਕਰਦੇ ਫਿਰੋ, ਕੱਲ ਪਾਰਟੀ 'ਚ ਆ ਸਕਦੀਆਂ ਨੇ।
ਦੇਖੋ ਦੇਖੋ, ਮੇਰੀ ਬੇਨਤੀ ਸੁਣੋ। ਮੈਂ ਭੈਣ ਜੀ ਦਾ ਇੱਕ ਗੱਲ ਲਈ ਬੜਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਚੈਨਲ ਤੇ ਬੈਠ ਕੇ ਮੰਨਿਆ ਕਿ ਅਸੀਂ ਵਿਰੋਧੀਆਂ ਨੂੰ ਜੇਲ੍ਹ ਦੇ ਵਿੱਚ ਸਿੱਟਦੇ ਆ। ਉਹ ਬੜੀ ਜ਼ਿੰਮੇਵਾਰੀ ਨਾਲ ਇਹਨਾਂ ਨੇ ਮੰਨਿਆ ਕਿ ਪੋਲੀਟੀਕਲ ਵੈਂਡੇਟਾ ਇਹ ਕਰਦੇ ਨੇ ਪੰਜਾਬ ਦੇ ਵਿੱਚ।
ਵਿਰੋਧੀਆਂ ਨੂੰ ਗਲਤ ਕੰਮ ਕਰਨ ਤੇ, ਚਾਹੇ ਉਹ ਜਿਹੜੇ ਮਰਜ਼ੀ ਲੀਡਰ ਹੋਣ, ਠੀਕ ਹੈ?
ਭੈਣ ਜੀ, ਵਿੱਚ ਨਾ ਬੋਲੋ, ਵਿੱਚ ਨਾ ਬੋਲੋ, ਡਿਬੇਟ ਦੀ ਮਰਿਆਦਾ ਨੂੰ ਸਮਝਿਆ ਕਰੋ।
ਸੋ ਬਿਆਨਾਂ ਨੂੰ ਲੁਕੇ ਤੇ ਤੋੜ ਮਰੋੜ ਕੇ ਨਹੀਂ, ਆਈ ਰਿਪੀਟ ਮਾਈ ਵਰਡ, ਪੰਜਾਬ 'ਚ ਹਰ ਬੰਦੇ ਤੇ
ਬ੍ਰਦਰ ਜੀ, ਮੇਰੀ ਐਂਕਰ ਨੂੰ ਰਿਕੁਐਸਟ ਹੈ ਕਿ ਉਹਨਾਂ ਨੂੰ ਜਾਂ ਮਿਊਟ ਕਰ ਦਿਓ ਜਾਂ ਫਿਰ ਮੈਂ
ਬਿਲਕੁਲ ਬਿਲਕੁਲ ਸੰਧੂ
ਐਕਸ਼ਨ ਲੈਣਾ, ਚਾਹੇ ਉਹ
ਆਪਣੀ ਗੱਲ ਨਹੀਂ ਕਰੂੰਗਾ
ਮੈਡਮ, ਮੈਂ ਇੱਕ
ਵਿਰੋਧੀ ਨੇ।
ਇਸ ਤਰ੍ਹਾਂ ਇਹਨਾਂ ਦੇ ਵਿੱਚ ਬੋਲਣਾ।
ਵਾਰੀ ਕਹਿ ਦਿੰਦਾ, ਮੈਂ ਇੱਕ ਵਾਰੀ ਕਹਿ ਦਿੰਦਾ ਕਿ ਉਹਨਾਂ ਨੇ ਕਿਹਾ ਕਿ ਵਿਰੋਧੀਆਂ ਜਿਹੜੇ ਗਲਤ ਕੰਮ ਕਰਦੇ ਨੇ, ਵਿਰੋਧੀ ਜਿਹੜਾ ਗਲਤ ਕੰਮ ਕਰਦਾ ਹੈ ਉਹਨੂੰ।
ਜੀ ਨਹੀਂ, ਤੁਸੀਂ ਐਂਕਰ ਸੀ, ਤੁਸੀਂ ਗਲਤ ਬੋਲਦੇ। ਉਹਨਾਂ ਨੇ ਕਿਹਾ ਕਿ ਵਿਰੋਧੀਆਂ ਨੂੰ ਅਸੀਂ ਅੰਦਰ ਕਰਦੇ ਆ।
ਸਰ ਰਿਕਾਰਡਿੰਗ ਹੈ, ਸਰ ਰਿਕਾਰਡਿੰਗ, ਸਰ ਰਿਕਾਰਡਿੰਗ ਹੈ, ਉਹ ਤਾਂ ਤੁਸੀਂ ਸਰ ਰਿਕਾਰਡਿੰਗ ਤੁਸੀਂ ਸੁਣ ਵੀ
ਹੁਣ ਮੈਂ ਤੁਹਾਨੂੰ ਗੱਲ ਦਾ ਜਵਾਬ ਦਿੰਦਾ, ਮੇਰੀ ਗੱਲ ਦਾ ਜਵਾਬ ਸੁਣ ਲਿਓ।
ਹਾਂ ਜੀ ਜੀ,
ਲਿਓ। ਸਵਾਲ ਹੁਣ ਤੁਸੀਂ ਆਪਣੀ ਗੱਲ ਰੱਖੋ
ਮੈਂ ਮੇਰੀ ਗੱਲ ਮੈਨੂੰ ਕੰਪਲੀਟ ਕਰ ਲੈਣ ਦਿਓ।
ਸਵਾਲ ਤੁਸੀਂ ਕੀਤਾ ਸੀਗਾ, ਇਹਦੀ ਐਕਸ਼ਨ ਲਓ।
ਸਰ, ਹੁਣ ਆਪਣੀ ਗੱਲ ਰੱਖੋ ਸਰ। ਸੰਧੂ ਮੈਮ ਇੱਕ ਮਿੰਟ, ਨਾਰੰਗ ਸਾਹਿਬ ਨੂੰ ਆਪਣੀ ਗੱਲ ਰੱਖਣ ਦਿਓ।
ਤੁਸੀਂ ਜੇ ਇਹਨਾਂ ਨੂੰ ਮਿਊਟ ਨਹੀਂ ਕਰ ਸਕਦੇ ਤਾਂ ਤੁਹਾਡੀ ਕੋਈ ਮਜਬੂਰੀ ਹੋਏਗੀ, ਮੈਨੂੰ ਮੇਰੀ ਗੱਲ ਕੰਪਲੀਟ ਕਰ ਲੈਣ ਦਿਓ।
ਨਹੀਂ ਨਹੀਂ ਸਰ, ਸਾਡੀ ਕੋਈ ਮਜਬੂਰੀ ਨਹੀਂ ਰਹਿੰਦੀ ਸਰ, ਤੁਸੀਂ ਸੁਣ ਲਿਓ ਜਾਂ ਇੱਕ ਵਾਰੀ ਫਿਰ ਸੁਣ ਲਿਓ ਸਰ।
ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਅਸੀਂ ਇਹਨਾਂ ਕੋਲ ਡਿਮਾਂਡ ਇਹ ਕਰਦੇ ਹਾਂ ਕਿ navjot kaur sidhu ਨੇ ਕਰਪਸ਼ਨ ਦੇ ਐਲੀਗੇਸ਼ਨ ਲਾਏ ਨੇ ਪੰਜਾਬ ਪ੍ਰਧਾਨ ਤੇ ਤੇ ਪੂਰੀ ਲੀਡਰਸ਼ਿਪ। ਇਹ ਉਹ ਲੋਕ ਨੇ ਕਿ ਜੇ ਇਹਨਾਂ ਦਾ ਕੋਈ ਐਮਐਲਏ ਲੋਟਸ ਆਪਰੇਸ਼ਨ ਦੀ ਗੱਲ ਕਰਦਾ ਸੀਗਾ ਤੇ ਨਾਲ ਹੀ ਐਫਆਈਆਰ ਦਰਜ ਕਰ ਲੈਂਦੇ ਸੀ ਬਿਨਾਂ ਇਨਕੁਆਇਰੀ ਦੇ ਵਿਰੋਧੀ ਪਾਰਟੀਆਂ। ਅੱਜ ਜੇ ਕਿਸੇ ਜ਼ਿੰਮੇਵਾਰ ਅਹੁਦੇਦਾਰ ਨੇ, ਜਿਹੜਾ ਕਿ ਸਾਬਕਾ ਮੰਤਰੀ ਰਿਹਾ ਵਾ, ਉਹਨੇ ਐਲੀਗੇਸ਼ਨ ਲਾਏ ਨੇ ਤੇ ਤੁਸੀਂ ਉਹਦੀ ਕੰਪਲੇਨੈਂਟ ਆਓ ਤੁਹਾਡੇ ਕੋਲ, ਤੁਸੀਂ ਉਹਦੇ ਬਿਆਨਾਂ ਤੇ ਐਫਆਈਆਰ ਦਰਜ ਕਰਨੀ ਆ। ਉਹਦੇ ਤੇ ਕਾਰਵਾਈ ਤਾਂ ਹੋਊਗੀ ਜੇ ਉਹਦੇ ਬਿਆਨ ਝੂਠੇ ਪਾਏ ਜਾਂਦੇ ਨੇ। ਇਨਵੈਸਟੀਗੇਸ਼ਨ ਦਾ ਤਰੀਕਾ ਨਹੀਂ ਆਂਦਾ ਤਾਂ ਭੈਣ ਜੀ ਡਿਬੇਟ ਤੋਂ ਆਉਣ ਤੋਂ ਪਹਿਲਾਂ ਸਿੱਖ ਕੇ ਆਇਆ ਕਰੋ। ਤੁਸੀਂ ਪਹਿਲਾਂ ਉਹਨਾਂ ਦੇ ਬਿਆਨਾਂ ਤੇ ਮੁਕੱਦਮਾ ਦਰਜ ਕਰੋ ਰਾਜਾ ਵੜਿੰਗ ਦੇ ਖਿਲਾਫ ਔਰ ਬਾਕੀਆਂ ਦੇ ਖਿਲਾਫ। ਜੇ ਉਹ ਤਫਤੀਸ਼ ਤੇ ਝੂਠਾ ਪਾਇਆ ਜਾਊਗਾ ਤਾਂ ਤੁਸੀਂ navjot kaur sidhu ਤੇ ਕਾਰਵਾਈ ਕਰਿਓ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਾਂਗੇ। ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਕਿ ਤੁਹਾਡੇ ਸੂਬੇ ਦੇ ਵਿੱਚ ਇੱਕ ਜ਼ਿੰਮੇਵਾਰ ਜਿਹੜੀ ਸਾਬਕਾ ਮੰਤਰੀ ਆ, ਉਹ ਇੱਕ ਦੂਸਰੀ ਪਾਰਟੀ ਦੇ ਲੀਡਰ ਤੇ ਕਰਪਸ਼ਨ ਦੇ ਐਲੀਗੇਸ਼ਨ ਲਗਾ ਰਹੀ ਆ। ਜਿਹੜੇ ਤੁਸੀਂ ਛੋਟੀ ਛੋਟੀ ਗੱਲ ਤੇ ਪਰਚੇ ਦਰਜ ਕਰਨ ਤੁਰ ਪੈਂਦੇ, ਵਿਰੋਧੀਆਂ ਨੂੰ ਟਾਰਗੇਟ ਕਰ ਲੈਂਦੇ ਹੋ, ਕਿਆ ਐਸੀ ਮਜਬੂਰੀ ਆ ਕਿ ਤੁਸੀਂ ਰਾਜਾ ਵੜਿੰਗ ਦੇ ਖਿਲਾਫ FIR ਦਰਜ ਨਹੀਂ ਕਰ? ਇਹ ਮੈਨੂੰ ਇਸ ਚੀਜ਼ ਦਾ ਸੰਧੂ ਮੈਡਮ ਕੋਲ ਜਵਾਬ ਲੈ ਦਿਓ। ਠੀਕ ਹੈ, ਵਿਰੋਧੀਆਂ ਤੇ ਪਰਚੇ ਕਰਨਾ, ਵਿਰੋਧੀਆਂ ਨੂੰ ਅੰਦਰ ਦੇਣਾ, ਉਹ ਤੁਹਾਡੀ ਸਰਕਾਰ ਦੀ ਪਾਲਿਸੀ ਹੈ, ਕਿਉਂਕਿ ਜੋ ਦਿੱਲੀ ਤੋਂ ਚੱਲਦਾ ਉਹੀ ਤੁਸੀਂ ਕਰੋਗੇ। ਪਰ ਕਿਆ ਤੁਹਾਡੀ ਐਸੀ ਮਜਬੂਰੀ ਆ ਕਿ ਜਿੱਥੇ ਪ੍ਰਤਾਪ ਬਾਜਵਾ ਨੇ ਤਾਂ ਹਲਕਾ ਜਿਹਾ ਇੱਕ ਬਿਆਨ ਦਿੱਤਾ ਸੀਗਾ, ਤੁਸੀਂ ਉਹਦੇ ਤੇ FIR ਦਰਜ ਕਰ ਦਿੱਤੀ, ਤੇ ਇੱਥੇ ਤਾਂ 500 ਕਰੋੜ ਦਾ ਐਲੀਗੇਸ਼ਨ ਆ ਤੇ ਤੁਸੀਂ ਭ੍ਰਸ਼ਟਾਚਾਰ ਤੇ ਜ਼ੀਰੋ ਟੋਲਰੈਂਸ ਦੀ ਗੱਲ ਕਰਨ ਵਾਲੇ ਇਸ ਮੁਕੱਦਮੇ ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਇਨਕੁਆਇਰੀ ਕਿਉਂ ਨਹੀਂ ਕਰਦੇ? ਮੇਰਾ ਤਾਂ ਇੱਕ ਸਿੰਪਲ ਜਿਹਾ ਸਵਾਲ ਆ, ਉਹ ਤੋਂ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਇਹਨਾਂ ਤੋਂ ਜਵਾਬ ਲਓ।
ਠੀਕ ਹੈ, ਜਵਾਬ ਲੈ ਲਾਂਗੇ ਸਰ, ਜਵਾਬ ਲੈ ਲਾਂਗੇ। ਅਜੇ ਜੀ ਵੀ ਉਂਗਲੀ ਖੜੀ ਕਰ ਰਹੇ ਨੇ ਤੇ ਯਾਨੀ ਕਿ ਉਹਨਾਂ ਨੂੰ ਕੁਝ ਕਹਿਣਾ ਹੈ। ਸਰ, ਐਲੀਗੇਸ਼ਨ ਕਿਉਂਕਿ ਤੁਹਾਡੇ ਤੇ ਲੱਗੇ ਹੈ ਤੇ ਇਸ ਕਰਕੇ ਜਵਾਬ ਤਾਂ ਦੇਣਾ ਬਣਦਾ ਤੁਹਾਡਾ ਵੀ।
ਜੀ, ਸਵਾਲ ਮੈਨੂੰ ਹੈ ਮੋਹਿਤ ਜੀ।
ਹਾਂਜੀ, ਅਜੇ ਜੀ, ਤੁਸੀਂ ਹੱਥ ਖੜਾ ਕਰ ਰਹੇ ਹੋ ਤਾਂ।
ਸਤਿਕਾਰਯੋਗ ਜੇ ਮੇਰੇ ਭੈਣ ਜੀ ਨੇ ਸੰਧੂ ਮੈਮ, ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਹੁਣ ਔਨ ਡਿਬੇਟ ਇਹਨਾਂ ਨੇ ਇੰਨੀ ਗੱਲ ਮੰਨ ਲਈ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਪੋਲੀਟੀਕਲ ਵੈਂਡੇਟਾ ਦੇ ਤੇ ਜਿਹੜੀਆਂ ਕਾਰਵਾਈਆਂ ਕਰਦੀ ਹੈ, ਤੇ ਫਿਰ ਇਹਨਾਂ ਨੇ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਅੱਜ ਮਾਨਯੋਗ ਸੁਪਰੀਮ ਕੋਰਟ ਤੋਂ ਆਮ ਆਦਮੀ ਪਾਰਟੀ ਦੇ ਮੂੰਹ ਤੇ ਜਿਹੜੀ ਚਪੇੜ ਵੱਜੀ ਆ, ਉਹ ਵੀ ਇਹਨਾਂ ਨੂੰ ਯਾਦ ਰਹਿਣੀ ਚਾਹੀਦੀ ਆ। ਇੱਕ ਚੀਜ਼। ਦੂਸਰੀ ਚੀਜ਼, ਇਹ ਕਹਿੰਦੇ ਹੀ ਕਾਰਵਾਈਆਂ ਕਰਦੇ ਆ, ਤਾਂ ਸੰਧੂ ਮੈਡਮ ਮੈਨੂੰ ਦੱਸੋ, ਵਿਜੇ ਸਿੰਗਲਾ ਦੇ ਕੇਸ ਦੇ ਵਿੱਚ ਕੀ ਕਾਰਵਾਈ ਕੀਤੀ ਤੇ ਅੱਜ ਫਿਰ ਉਹਨੂੰ ਕਲੀਨ ਚਿੱਟ ਕਿਉਂ ਦੇ ਦਿੱਤੀ? ਬੀਬੀ ਭਰਾਜ ਦੇ ਕੇਸ ਵਿੱਚ ਕੀ ਕਾਰਵਾਈ ਕੀਤੀ, ਫਿਰ ਉਹਨੂੰ ਕਲੀਨ ਚਿੱਟ ਕਿਵੇਂ ਮਿਲ ਗਈ? ਤੁਸੀਂ ਪਠਾਨ ਮਾਜਰਾ ਦੇ ਕੇਸ ਵਿੱਚ, ਕਟਾਰੂ ਚੱਕ ਦੇ ਕੇਸ ਵਿੱਚ ਦੇਖੋ ਤੁਸੀਂ ਕਾਰਵਾਈਆਂ ਕੀ ਕਰਦੇ ਹੋ ਤੇ ਕੀ ਬਾਅਦ ਚ ਗਰਾਊਂਡ ਲੈਵਲ ਤੇ ਸੱਚਾਈ ਜਿਹੜੀ ਉਹ ਨਿਕਲਦੀ ਪਈ ਆ। ਰੀਸੈਂਟਲੀ ਮੋਹਿਤ ਬਖਸ਼ੀ ਜੀ, ਇੱਕ ਘਟਨਾ ਹੋਈ ਹੈ ਇਹਨਾਂ ਦੇ ਮੋੜ ਦੇ MLA ਦੇ ਨਾਲ, ਜਦੋਂ ਇੱਕ ਸਟੇਜ ਸ਼ੇਅਰ ਕਰਨੀ ਸੀ ਕਿ ਕਿਸੇ ਪ੍ਰਧਾਨ ਨੇ, ਉਹਨੇ ਸਰੇਆਮ ਮੀਡੀਆ ਵਿੱਚ ਕਿਹਾ ਕਿ ਤੁਸੀਂ 30 ਲੱਖ ਰੁਪਈਆ ਲੈ ਕੇ ਮੈਨੂੰ ਪ੍ਰਧਾਨ ਬਣਾਇਆ। ਮੈਡਮ ਜਰਾ ਉਹਨਾਂ ਤੋਂ ਵੀ ਕਾਰਵਾਈ ਕਰਕੇ ਵਿਖਾ ਦਿਓ ਕਿ ਆਮ ਆਦਮੀ ਪਾਰਟੀ ਦੇ ਤੁਸੀਂ ਤੇ ਬੜੇ ਸੋਹਲੇ ਗਾ ਰਹੇ ਹੋ ਕਿ ਆਮ ਆਦਮੀ ਪਾਰਟੀ ਦਾ ਬਹੁਤ ਵਧੀਆ ਤਰੀਕੇ ਨਾਲ ਪਰਫਾਰਮੈਂਸ ਦਿੰਦੀ ਹੈ, ਕਰਪਸ਼ਨ ਦੇ ਉੱਤੇ ਨਕੇਲ ਕੱਸਦੀ ਹੈ। ਇਹਨਾਂ ਲੋਕਾਂ ਤੇ ਵੀ ਨਕੇਲ ਕੱਸ ਕੇ ਦਿਖਾਓ, ਤੁਹਾਨੂੰ ਪਤਾ ਲੱਗ ਜਾਏਗਾ। ਔਰ ਅਗਰ ਤੁਸੀਂ ਇਸ ਤੋਂ ਵੀ ਜ਼ਿਆਦਾ ਗਹਿਰਾਈ 'ਚ ਜਾਣਾ ਚਾਹੁੰਦੇ ਹੋ ਤਾਂ ਜਿਹੜੇ ਤੁਹਾਡੇ ਸਪੋਕਸਪਰਸਨ ਛੱਡ ਕੇ ਚਲੇ ਗਏ ਨੇ ਤੁਹਾਡੀ ਪਾਰਟੀ ਨੂੰ, ਜਿਨ੍ਹਾਂ 'ਚ RPS Malhotra ਸਾਹਿਬ ਹੁੰਦੇ ਸੀਗੇ, ਦੋ ਤਿੰਨ ਮੈਂਬਰ ਹੋਰ ਸੀਗੇ, ਇੱਕ ਜ਼ਿਲ੍ਹਾ ਪ੍ਰਧਾਨ ਲੇਡੀ ਸੀਗੀ, ਉਹਨਾਂ ਨੂੰ ਪੁੱਛੋ ਕਿ ਅੱਜ ਉਹ ਮੀਡੀਆ ਵਿੱਚ ਜਾ ਕੇ ਕੀ ਦੱਸਦੇ ਪਏ ਨੇ ਕਿ ਕਿਵੇਂ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ ਪੋਸਟਾਂ ਵੇਚਦੀ ਆ, ਚੇਅਰਮੈਨੀਆਂ ਵੇਚਦੀ ਆ ਔਰ ਕਿਸ ਤਰੀਕੇ ਨਾਲ ਦਿੱਲੀ ਸਾਰਾ ਆਪਰੇਟ ਕਰ ਰਹੀ ਹੈ ਆਮ ਆਦਮੀ ਪਾਰਟੀ ਨੂੰ।
ਠੀਕ ਹੈ ਸਰ, ਹੁਣ ਜਵਾਬ ਲੈ ਲੈਂਦੇ ਹਾਂ,
ਤੁਸੀਂ ਤਾਂ ਪੰਜਾਬ ਦਾ ਕਪੂਰਥਲਾ ਹਾਊਸ ਨਹੀਂ ਛੱਡਿਆ ਜਿਹਨੂੰ ਵਿਆਹਾਂ ਵਾਸਤੇ ਖੋਲ ਦਿੱਤਾ। ਹਿਸਟਰੀ ਵਿੱਚ ਕਦੀ ਸੁਣਿਆ ਸੀਗਾ ਕਿ ਕਪੂਰਥਲਾ ਹਾਊਸ ਵਿੱਚ ਆਪਣਾ ਵਿਆਹ ਹੋ ਜਾਣ? ਸੋ ਇਹ ਸਾਰੀ ਚੀਜ਼ਾਂ ਦਾ ਜਵਾਬ ਪੰਜਾਬ ਲੋਕ ਤੁਹਾਡੇ ਕੋਲ ਮੰਗਦੇ ਪਏ ਨੇ।
ਹੁਣ ਜਵਾਬ ਲੈ ਲੈਣਾ। ਇੱਕ ਪਾਰਟੀ ਕਹਿ ਰਹੀ ਹੈ, ਬੀਜੇਪੀ ਕਹਿ ਰਹੀ ਹੈ ਤੁਸੀਂ ਕਾਰਵਾਈ ਨਹੀਂ ਕਰਦੇ, ਕਾਰਵਾਈ ਕਰਨ ਤੋਂ ਬਚ ਰਹੇ ਹੋ। navjot kaur sidhu ਨੇ ਬਿਆਨ ਦਿੱਤਾ ਹੋਇਆ ਤੇ ਤੁਹਾਡੇ ਕੋਲ ਬੱਸਾਂ ਦੀ ਬਾਡੀਆਂ ਵਾਲਾ ਮਾਮਲਾ ਵੀ ਹੈਗਾ, ਤੁਸੀਂ ਰਾਜਾ ਵੜਿੰਗ ਤੇ ਕਾਰਵਾਈ ਕਰੋ, ਉਸ ਤੋਂ ਤੁਸੀਂ ਬਚ ਰਹੇ ਹੋ ਕਿਉਂਕਿ ਤੁਹਾਡਾ ਕਿਤੇ ਨਾ ਕਿਤੇ ਉਹਨਾਂ ਨਾਲ ਦੋਸਤੀ ਹੈ। ਦੂਜੇ ਤੇ ਵਿਰੋਧੀ ਧਿਰ ਨੇ ਕਿਹਾ ਕਿ ਤੁਸੀਂ ਕਿਤੇ ਨਾ ਕਿਤੇ ਆਪਣੇ ਹੀ ਇੰਟਰਨਲ ਜਿਹੜੇ ਲੋਕ ਨੇ ਜਿਨ੍ਹਾਂ ਤੇ ਕਾਰਵਾਈ ਹੋਣੀ ਚਾਹੀਦੀ ਉਹ ਵੀ ਤੁਸੀਂ ਬਚਾ ਰਹੇ ਹੋ। ਕਰ ਕੀ ਰਹੇ ਹੋ ਤੁਸੀਂ?
ਦੇਖੋ ਜੀ, ਸਭ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਦੋਨਾਂ ਸਾਥੀਆਂ ਨੂੰ ਮੈਂ ਕਹੂੰਗੀ, ਪੈਨਲਿਸਟ ਨੂੰ, ਜੋ ਉਹਨਾਂ ਦਾ ਸਵਾਲ ਸੀਗਾ ਕਿ ਕਾਰਵਾਈ ਨਹੀਂ ਕਰਦੇ, ਤੇ ਮੈਂ ਬੜੇ ਸਤਿਕਾਰ ਨਾਲ ਉਹਦਾ ਆਨਸਰ ਦਿੱਤਾ। ਦੁਬਾਰਾ ਰਿਪੀਟ ਕਰਦੀ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇੱਥੇ ਚਾਹੇ ਵਿਰੋਧੀ ਧਿਰ ਦਾ ਜਿੱਡਾ ਮਰਜ਼ੀ ਕੋਈ ਵੱਡੇ ਕੱਦ ਦਾ ਨੇਤਾ ਹੋਵੇ ਤੇ ਜਿਹੜਾ ਵੱਡਾ ਮਰਜ਼ੀ ਕਦਾਵਰ ਇਨਸਾਨ ਹੋਵੇ, ਜਿਹਨੇ ਗਲਤ ਕੀਤਾ ਉਹਨੂੰ ਤਾਂ ਕਟਘਰੇ 'ਚ ਖੜਾ ਜਿਹੜਾ ਹੋਣਾ ਪੈਂਦਾ ਔਰ ਕਾਨੂੰਨੀ ਪ੍ਰਕਿਰਿਆ 'ਚੋਂ ਲੰਘਣਾ ਪੈਂਦਾ, ਉਹਦੇ ਤੇ 100% ਐਕਸ਼ਨ ਹੁੰਦਾ, ਹੁਣ ਵੀ ਹੁੰਦਾ ਆਇਆ ਤੇ ਅੱਗੇ ਵੀ ਹੁੰਦਾ ਰਹੇਗਾ। ਦੂਸਰਾ, ਨਵਜੋਤ ਕੌਰ ਸਿੱਧੂ ਨੇ ਜੋ ਬਿਆਨ ਦਿੱਤੇ ਆ ਰਾਜਾ ਵੜਿੰਗ ਤੇ, ਡੈਫੀਨੇਟਲੀ ਅਗਰ ਮਿਸਿਸ ਨਵਜੋਤ ਨੇ ਜੋ ਕਿਹਾ ਉਹ congress party ਦੇ 500 ਕਰੋੜ ਦੇ ਲੈਣ ਦੇਣਾ, ਉਸ ਵਕਤ ਤਾਂ ਮੈਡਮ ਨਵਜੋਤ ਵੀ ਡੈਫੀਨੇਟਲੀ, ਕਿਉਂਕਿ ਅੱਜ ਉਹ ਬੋਲੇ ਨੇ ਆਪਾਂ, ਕਿਉਂਕਿ ਉਹ ਅੱਜ ਕਾਂਗਰਸ ਦਾ ਤੇ ਕੋਈ ਪ੍ਰਵਕਤਾ ਹੈ ਨਹੀਂ, ਨਹੀਂ ਤੇ ਆਪਾਂ ਪੁੱਛਦੇ, ਕਿਉਂਕਿ ਇੱਥੇ ਕੁਰਸੀ ਦੀ ਲੜਾਈ ਹੈ। ਦੇਖੋ, congress party ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਕੁਰਸੀ ਦੀ ਲੜਾਈ ਹੈ, ਜੇ ਕੁਰਸੀ ਮਿਲ ਗਈ ਤੇ congress party ਵਧੀਆ।
ਮੈਮ, ਇਹ ਵੀ ਸਵਾਲ ਉੱਠ ਰਹੇ ਨੇ ਕਿ ਤੁਸੀਂ ਅੰਦਰ ਵੀ ਤੁਸੀਂ ਤੁਹਾਡੇ ਅੰਦਰ ਵੀ ਇਹੋ ਜਿਹੀ ਲੜਾਈ ਹੋ ਰਹੀ ਹੈ, ਕੁਰਸੀ ਲਈ 30 ਲੱਖ ਰੁਪਏ ਦਿੱਤਾ ਹੈ। ਅਜੇ ਜੀ ਸਵਾਲ ਚੱਕ ਰਹੇ ਨੇ।
ਪਹਿਲੇ ਮੈਨੂੰ ਜਵਾਬ, navjot kaur sidhu ਨੂੰ ਛੱਡ ਦਿਓ, ਉਹ ਤੇ ਤੁਹਾਡੇ ਕਾਊਂਟਰ ਪਾਰਟ ਨੇ, ਉਹ ਰਹਿਣੇ ਵੀ ਨੇ,
ਦੇਖੋ ਜੀ, ਅਜੇ ਜੀ ਨੇ ਸਵਾਲ
ਸਰ ਅਜੇ ਜੀ, ਮੇਰੇ ਕੋਲ 30 ਸੈਕਿੰਡਸ ਨੇ,
ਤੁਸੀਂ ਉਹਨਾਂ ਨੂੰ ਛੱਡ ਦਿਓ।
ਅਜੇ ਜੀ ਸਵਾਲ,
ਜਵਾਬ ਲੈਣ ਦਿਓ ਸਰ, ਜਵਾਬ ਲੈਣ ਦਿਓ, ਮੈਂ ਤੁਹਾਡੀ ਜਗ੍ਹਾ ਸਵਾਲ ਪੁੱਛ ਲਿਆ ਸਰ।
ਅਜੇ ਜੀ ਏਦਾਂ ਹੈਗਾ, ਦੇਖੋ ਮੋਹਿਤ ਜੀ, ਸਵਾਲ ਦੇਖੋ ਵਿਰੋਧੀ ਨੇ, ਵਿਰੋਧੀਆਂ ਦਾ ਕੰਮ ਸਵਾਲ ਕਰਨਾ ਔਰ ਉਹ ਬਿਲਕੁਲ ਸਤਿਕਾਰ ਨਾਲ ਆਪਣੇ ਸਵਾਲ ਕਰਨ, ਲੇਕਿਨ ਇੱਥੇ ਮੁੱਦਾ ਇਹ ਆ ਕਿ ਕੀ ਅਸੀਂ ਲੌਜੀਕਲ ਜਿਹੜੇ ਸਵਾਲ ਕਰ ਰਹੇ ਹਾਂ, ਇਹ ਲੌਜੀਕਲ ਸਵਾਲ ਨਹੀਂ ਆ ਜੀ। ਉਹਨੇ ਉਹ ਇਲਜ਼ਾਮ ਲਾ ਦਿੱਤਾ, ਹੁਣ ਤੁਹਾਡੇ ਲੀਡਰਾਂ ਤੇ ਤਾਂ ਆਏ ਦਿਨ ਇਲਜ਼ਾਮ ਲੱਗ ਰਹੇ ਨੇ।
ਠੀਕ ਹੈ ਮੈਮ, ਹੁਣ ਥੋੜਾ ਜਿਹਾ ਅੱਜ ਲਈ ਟਾਈਮ ਇੰਨਾ ਹੀ ਸੀਗਾ, ਵਰਨਾ ਹੋਰ ਵੀ ਡਿਬੇਟ ਲੰਬੀ ਚੱਲ ਸਕਦੀ ਸੀ।
ਕਾਂਗਰਸ ਪਾਰਟੀ।
ਮੁੱਦਾ ਥੋੜਾ ਜਿਹਾ ਗਰਮਾਂਦਾ, ਉਸ ਤੋਂ ਪਹਿਲਾਂ ਹੀ ਸਾਨੂੰ ਕਿਉਂਕਿ ਵਾਈਂਡ ਅਪ ਕਰਨਾ ਪੈ ਰਿਹਾ। ਤੇ ਤੁਸੀਂ ਸਾਰੇ ਮੇਰੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਹੁਣ ਇੰਨਾ ਹੀ ਅੱਜ ਦੀ ਡਿਬੇਟ 'ਚ। ਤੁਸੀਂ ਦੇਖਦੇ ਰਹੋ News State Punjab Haryana Himachal. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।